ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੇਡੀਜ਼ ਸਕੀਵੀ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਸ ਵੀਡੀਓ ਦੇ ਵਿੱਚ ਆਪਾਂ ਗਲੇ ਦੀ ਕਟਾਈ ਕਰਾਂਗੇ ਜੀ, ਗਲਾ ਬੁਣਾਈ ਕਰਾਂਗੇ। ਬੈਕ ਸਾਈਡ ਪਾਰਟ ਹੈ ਇਹ, ਬੈਕ ਸਾਈਡ ਪਾਰਟ ਦੇ ਗਲੇ ਦੀ ਕਟਾਈ ਕਰਨੀ ਹੈ ਆਪਾਂ। ਮੋਢਿਆਂ ਦੀ ਕਟਾਈ ਆਪਾਂ ਪਹਿਲਾਂ ਕੀਤੀ ਹੋਈ ਹੈ, ਇਸ ਦੀ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ। ਇਸ ਦੇ ਲਈ ਆਪਾਂ ਇੱਥੋਂ ਮੋਢਿਆਂ ਦੀ ਕਟਾਈ ਤੋਂ ਲੈ ਕੇ ਸੱਤ ਇੰਚ ਤੱਕ ਆਪਾਂ ਗਲਾ ਬੁਣਾਈ ਕਰ ਲਿਆ ਜੀ। ਮੋਢਿਆਂ ਦੀ ਕਟਾਈ ਤੋਂ ਲੈ ਕੇ ਸੱਤ ਇੰਚ ਤੱਕ ਆਪਾਂ ਬੁਣਾਈ ਕਰ ਲਿਆ ਇਸ ਸਕੀਵੀ ਨੂੰ ਉੱਪਰ ਤੱਕ। ਇਸ ਤੋਂ ਅੱਗੇ ਆਪਾਂ ਗਲੇ ਦੀ ਬੁਣਾਈ ਕਰਨੀ ਹੈ। ਇਸ ਦੇ ਲਈ ਆਪਾਂ ਫਸਟ ਸਿਲਾਈ ਦੇ ਵਿੱਚ ਅਠੱਤੀ ਕੁੰਡੇ ਬੁਣਾਈ ਕਰਨੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਇਸ ਤਰ੍ਹਾਂ ਕਰਦੇ ਆਪਾਂ ਅਠੱਤੀ ਕੁੰਡੇ ਬੁਣਾਈ ਕਰ ਲੈਣੇ ਆ ਜੀ। ਪੈਂਤੀ, ਛੱਤੀ, ਸੈਂਤੀ ਔਰ ਅਠੱਤੀ। ਅਠੱਤੀ ਕੁੰਡੇ ਬੁਣਾਈ ਕਰਨ ਦੇ ਬਾਅਦ ਥ੍ਰੈਡ ਕਰਨਾ ਹੈ ਆਪਣੀ ਸਾਈਡ। ਅੱਠ ਕੁੰਡੇ ਘਟਾਉਣੇ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਅੱਗੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਇਸ ਦੇ ਨਾਲ ਇੱਕ ਕੁੰਡਾ ਐਡ ਕਰਕੇ ਇੱਕ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਚਾਰ ਕੁੰਡੇ ਘਟ ਗਏ। ਪੰਜ, ਛੇ, ਸੱਤ ਔਰ ਅੱਠ। ਅੱਠ ਕੁੰਡੇ ਕਟਾਈ ਕਰ ਦੇਣੇ। ਇਸ ਤੋਂ ਅੱਗੇ ਆਪਾਂ ਜਿਸ ਤਰ੍ਹਾਂ ਸਿਲਾਈ ਬੁਣਾਈ ਕਰ ਰਹੇ ਹਾਂ, ਇਸ ਨੂੰ ਬੁਣਾਈ ਕਰਦੇ ਜਾਣਾ। ਅਠੱਤੀ ਕੁੰਡੇ ਹੀ ਆਪਣੇ ਦੂਸਰੀ ਸਾਈਡ ਰਹਿ ਜਾਣਗੇ ਜੀ। ਇਸ ਤਰ੍ਹਾਂ ਹੀ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰ ਲੈਣੀ ਹੈ ਡਿਜ਼ਾਈਨ ਪਾਉਂਦੇ ਹੋਏ। ਦੂਸਰੀ ਸਿਲਾਈ ਦੂਸਰੀ ਸਿਲਾਈ ਉਲਟ ਸਾਈਡ ਤੋਂ, ਇਹ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ ਜੀ। ਇਸ ਤਰ੍ਹਾਂ ਸਾਰੇ ਕੁੰਡਿਆਂ ਨੂੰ ਡਿਜ਼ਾਈਨ ਦੇ ਅਕੋਰਡਿੰਗ ਉਲਟਾ ਉਲਟਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ।
ਤੀਸਰੀ ਸਿਲਾਈ ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਹੁਣ ਆਪਾਂ ਇੱਧਰਲੇ ਕੁੰਡਿਆਂ ਨੂੰ ਤਾਂ ਇਸ ਸਾਈਡ ਤੇ ਹੀ ਰੱਖਣਾ ਜੀ, ਇਹਨਾਂ ਨੂੰ ਆਪਾਂ ਬਾਅਦ ਵਿੱਚ ਬੁਣ ਲੈਣਾ। ਇੱਥੇ ਆਪਾਂ ਹੁਣ ਚਾਰ ਕੁੰਡਿਆਂ ਦੀ ਕਟਾਈ ਕਰਨੀ ਹੈ। ਇਸ ਇਹਨਾਂ ਕੁੰਡਿਆਂ ਉੱਪਰ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਚਾਰ ਕੁੰਡੇ ਘਟ ਗਏ। ਚਾਰ ਕੁੰਡੇ ਕਟਾਈ ਕਰਨ ਦੇ ਬਾਅਦ ਥ੍ਰੈਡ ਕਰਨਾ ਜੀ ਬਾਹਰਲੀ ਸਾਈਡ। ਚਾਰ ਕੁੰਡੇ ਕਟਾਈ ਕਰਨ ਦੇ ਬਾਅਦ ਥ੍ਰੈਡ ਕਰਨਾ ਜੀ ਬਾਹਰਲੀ ਸਾਈਡ। ਬਾਕੀ ਸਿਲਾਈ ਨੂੰ ਆਪਾਂ ਜਿਸ ਤਰ੍ਹਾਂ ਬੁਣਾਈ ਕਰ ਰਹੇ ਹਾਂ, ਇਸ ਤਰ੍ਹਾਂ ਹੀ ਬੁਣਾਈ ਕਰਕੇ ਕੰਪਲੀਟ ਕਰਦੇ ਜਾਣਾ ਇਸ ਤਰ੍ਹਾਂ ਜੀ। ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬੁਣਾਈ ਕਰਦੇ ਜਾਣਾ, ਡਿਜ਼ਾਈਨ ਦੇ ਅਕੋਰਡਿੰਗ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਾਈਡ ਤੋਂ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਪੰਜਵੀਂ ਸਿਲਾਈ ਪੰਜਵੀਂ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਦੇ ਵਿੱਚ ਆਪਾਂ ਤਿੰਨ ਕੁੰਡੇ ਘਟਾਉਣੇ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ ਔਰ ਤਿੰਨ ਕੁੰਡੇ ਘਟ ਗਏ, ਤਿੰਨ ਕੁੰਡੇ ਕਟਾਈ ਕਰ ਦੇਣੇ ਆ। ਇਸ ਤੋਂ ਅੱਗੇ ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ, ਉਸ ਨੂੰ ਹੀ ਬੁਣਾਈ ਕਰਦੇ ਜਾਣਾ। ਇਸ ਦੇ ਨਾਲ ਆਪਣੇ ਗਲੇ ਦੀ ਕਟਾਈ ਪੈਂਦੀ ਜਾਊਗੀ ਜੀ। ਸਾਰੀ ਸਿਲਾਈ ਨੂੰ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ ਜੀ। ਇਸ ਦੇ ਵਿੱਚ ਦੋ ਕੁੰਡਿਆਂ ਦਾ ਇੱਕ ਕੁੰਡਾ ਕਟਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ, ਦੋ ਕੁੰਡੇ ਘਟਾਉਣੇ ਆ ਜੀ। ਇਸ ਤੋਂ ਅੱਗੇ ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ, ਇਸ ਨੂੰ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ ਹੀ। ਸਾਰੀ ਸਿਲਾਈ ਨੂੰ ਡਿਜ਼ਾਈਨ ਬੁਣਾਈ ਕਰਦੇ ਹੋਏ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਨੌਵੀਂ ਸਿਲਾਈ ਨੌਵੀਂ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਦੇ ਵਿੱਚ ਆਪਾਂ ਇੱਕ ਕੁੰਡੇ ਦੀ ਕਟਾਈ ਪਾਉਣੀ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤੋਂ ਅੱਗੇ ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ, ਡਿਜ਼ਾਈਨ ਪਾਉਂਦੇ ਹੋਏ ਸਿਲਾਈ ਬੁਣਾਈ ਕਰਦੇ ਜਾਣਾ। ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਾ ਰਹੇ ਹਾਂ, ਇਹੀ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਾਉਂਦੇ ਹੋਏ ਨੌਵੀਂ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ।
ਇਸ ਤਰ੍ਹਾਂ ਆਪਾਂ ਚਾਰ ਤਿੰਨ ਦੋ ਇੱਕ ਦੀ ਕਾਟ ਪਾ ਲਈ ਹੈ ਜੀ। ਹੁਣ ਆਪਾਂ ਕੁੰਡੇ ਗਿਣ ਲੈਣੇ ਆ। ਜਿੰਨੇ ਵੀ ਆਪਣੇ ਕੁੰਡੇ ਆਪਾਂ ਰੱਖਣੇ ਆ, ਆਪਾਂ ਮੋਢੇ ਲਈ ਛੱਬੀ ਕੁੰਡੇ ਰੱਖਣੇ ਆ। ਇਹ ਟੋਟਲ ਆਪਣੇ ਕੁੰਡੇ ਸਤਾਈ ਹੈ। ਇੱਥੇ ਆਪਾਂ ਇੱਕ ਕੁੰਡਾ ਘਟਾ ਲੈਣਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਬਾਕੀ ਸਾਰੀ ਸਿਲਾਈ ਨੂੰ ਆਪਾਂ ਜਿਸ ਤਰ੍ਹਾਂ ਡਿਜ਼ਾਈਨ ਬੁਣਾਈ ਕਰ ਰਹੇ ਹਾਂ, ਬੁਣਾਈ ਕਰਦੇ ਜਾਣਾ। ਡਿਜ਼ਾਈਨ ਦੇ ਅਕੋਰਡਿੰਗ ਇਹ ਸਿਲਾਈ ਸਾਰੀ ਸਿੱਧੀ ਸਿੱਧੀ ਬੁਣਾਈ ਹੁੰਦੀ ਜਾਊਗੀ ਜੀ। ਇਹ ਸਿਲਾਈ ਨੂੰ ਸਾਰੀ ਨੂੰ ਆਪਾਂ ਸਿੱਧਾ ਸਿੱਧਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਇੱਥੇ ਆਪਣੀ ਕਟਾਈ ਪੂਰੀ ਹੋ ਜਾਂਦੀ ਹੈ ਜੀ, ਕਟਾਈ ਪੈ ਕੇ ਪੂਰੀ ਹੋ ਜਾਂਦੀ ਹੈ। ਹੁਣ ਆਪਾਂ ਸਿੰਪਲ ਇਸ ਦੇ ਉੱਪਰ ਦੋ ਸਿਲਾਈਆਂ ਬੁਣਾਈ ਕਰ ਦੇਣੀ ਹੈ। ਇਸ ਤਰ੍ਹਾਂ ਡਿਜ਼ਾਈਨ ਪਾਉਂਦੇ ਹੋਏ ਅੱਠ ਇੰਚ ਦੀ ਲੰਬਾਈ ਹੋ ਗਈ ਆਪਣੇ ਮੋਢੇ ਦੀ। ਇਹ ਸਾਰੀ ਸਿਲਾਈ ਨੂੰ ਆਪਾਂ ਬੁਣਾਈ ਪਾਉਂਦੇ ਹੋਏ ਬੁਣਾਈ ਕਰ ਲੈਣਾ। ਇੱਥੇ ਆਪਣੀ ਇਹ ਸਾਢੇ ਅੱਠ ਇੰਚ ਸਾਢੇ ਅੱਠ ਇੰਚ ਆਪਣੀ ਇਹ ਮੋਢੇ ਦੀ ਬੁਣਾਈ ਕੰਪਲੀਟ ਹੋ ਗਈ ਹੈ ਜੀ। ਹੁਣ ਇਸ ਦੇ ਵਿੱਚ ਆਪਾਂ ਇੱਕ ਸਿਲਾਈ ਇਹ ਡਿਜ਼ਾਈਨ ਦੀ ਪਾਉਣੀ ਹੈ ਇਸ ਤਰ੍ਹਾਂ। ਸਿੱਧੀ ਸਾਈਡ ਤੋਂ। ਸਾਰੀ ਸਿਲਾਈ ਆਪਾਂ ਇਹ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਾਈਡ ਤੋਂ ਆਪਾਂ ਹੁਣ ਇਹ ਆਪਣੀ ਗਲੇ ਦੀ ਕਟਾਈ ਇੱਕ ਸਾਈਡ ਤੋਂ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨਾਂ ਕੁੰਡਿਆਂ ਨੂੰ ਬੰਦ ਕਰ ਦੇਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਉਲਟੀ ਸਾਈਡ ਨੂੰ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਹ ਸਾਰੇ ਕੁੰਡਿਆਂ ਨੂੰ ਬੰਦ ਕਰਦੇ ਜਾਣਾ। ਇਸ ਦੇ ਨਾਲ ਆਪਣੀ ਇਹ ਇੱਕ ਸਾਈਡ ਦੀ ਕਟਾਈ ਪੈ ਕੇ ਤਿਆਰ ਹੋ ਜੂਗੀ। ਇਸ ਤਰ੍ਹਾਂ ਕੁੰਡੇ ਬੰਦ ਕਰਕੇ ਆਪਾਂ ਇੱਥੇ ਗੰਢ ਲਗਾ ਦੇਣੀ ਹੈ ਜੀ। ਹੁਣ ਆਪਾਂ ਦੂਸਰੀ ਸਾਈਡ ਉਲਟੀ ਸਾਈਡ ਦੇ ਵਿੱਚ ਥ੍ਰੈਡ ਐਡ ਕਰ ਲੈਣਾ, ਧਾਗੇ ਦੀ ਗੰਢ ਲਗਾ ਲੈਣੀ ਹੈ।
ਇੱਥੇ ਆਪਾਂ ਚਾਰ ਕੁੰਡੇ ਘਟਾਉਣੇ ਆ ਜੀ। ਪਹਿਲਾਂ ਦੂਸਰੀ ਸਾਈਡ ਦੇ ਵਿੱਚ ਆਪਣੇ ਉਲਟੀ ਸਾਈਡ ਤੋਂ ਕੁੰਡੇ ਘਟਣਗੇ ਜੀ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਇੱਕ ਕੁੰਡਾ ਐਡ ਕਰਕੇ ਨਾਲ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ ਔਰ ਚਾਰ ਕੁੰਡੇ ਘਟ ਗਏ। ਚਾਰ ਕੁੰਡੇ ਘਟਾ ਦੇਣੇ ਆ। ਬਾਕੀ ਸਿਲਾਈ ਨੂੰ ਆਪਾਂ ਬੁਣਾਈ ਕਰਦੇ ਜਾਣਾ ਡਿਜ਼ਾਈਨ ਦੇ ਅਕੋਰਡਿੰਗ ਹੀ। ਸਿੱਧੀ ਸਿਲਾਈ ਨੂੰ ਇਸ ਸਾਈਡ ਤੇ ਆਪਾਂ ਸਾਰੇ ਕੁੰਡਿਆਂ ਨੂੰ ਡਿਜ਼ਾਈਨ ਦੇ ਅਕੋਰਡਿੰਗ ਸਿਲਾਈਆਂ ਬੁਣਾਈ ਕਰਦੇ ਹੋਏ ਬੁਣਾਈ ਕਰਦੇ ਜਾਣਾ। ਇਸ ਸਾਈਡ ਦੇ ਵਿੱਚ ਉਲਟੀ ਸਾਈਡ ਦੇ ਵਿੱਚ ਕੁੰਡੇ ਘਟਣਗੇ ਜੀ, ਦੂਸਰੀ ਸਾਈਡ ਦੇ ਵਿੱਚ ਸਿੱਧੀ ਸਾਈਡ ਦੇ ਵਿੱਚ ਕੁੰਡੇ ਘਟੇ ਸੀ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਸਿਲਾਈਆਂ ਨੂੰ ਸਿੱਧੇ ਪਾਸਿਓਂ ਡਿਜ਼ਾਈਨ ਦੇ ਹਿਸਾਬ ਨਾਲ ਬੁਣਾਈ ਕਰਦੇ ਕੰਪਲੀਟ ਕਰਦੇ ਜਾਣਾ। ਸਿਲਾਈ ਤੀਸਰੀ ਸਿਲਾਈ ਉਲਟੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਆਪਾਂ ਤਿੰਨ ਕੁੰਡਿਆਂ ਦੀ ਕਟਾਈ ਪਾਉਣੀ ਹੈ। ਇਸ ਦੇ ਵਿੱਚ ਪਹਿਲਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਫਿਰ ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਇਸ ਦੇ ਨਾਲ ਹੀ ਤਿੰਨ ਕੁੰਡੇ ਘਟ ਗਏ। ਤਿੰਨ ਕੁੰਡੇ ਕਟਾਈ ਕਰਨ ਤੋਂ ਬਾਅਦ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਜਿਸ ਤਰ੍ਹਾਂ ਆਪਾਂ ਦੂਸਰੀ ਸਾਈਡ ਦੇ ਵਿੱਚ ਕਟਾਈ ਪਾਈ ਹੈ ਜੀ ਚਾਰ ਤਿੰਨ ਦੋ ਇੱਕ ਦੀ, ਇਸ ਤਰ੍ਹਾਂ ਹੀ ਇਸ ਇਸ ਸਾਈਡ ਦੇ ਵਿੱਚ ਕਟਾਈ ਪਾਉਂਦੇ ਜਾਣਾ। ਪੰਜਵੀਂ ਸਿਲਾਈ, ਇਸ ਸਿਲਾਈ ਦੇ ਵਿੱਚ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਉਣੀ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਜਾਣਗੇ। ਬਾਕੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ। ਸੱਤਵੀਂ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਆਪਾਂ ਇੱਕ ਕੁੰਡੇ ਦੀ ਕਟਾਈ ਪਾਉਣੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ। ਬਾਕੀ ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ। ਚਾਰ ਤਿੰਨ ਦੋ ਇੱਕ ਦੀ ਕਟਾਈ ਪਾ ਰਹੇ ਹਾਂ ਜੀ ਆਪਾਂ। ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰ ਲੈਣਾ। ਸਿਲਾਈ ਨੌਵੀਂ ਸਿਲਾਈ, ਇਸ ਸਿਲਾਈ ਦੇ ਵਿੱਚ ਆਪਣੀ ਕਟਾਈ ਬਣ ਕੇ ਤਿਆਰ ਹੋ ਜਾਂਦੀ ਜੀ। ਇੱਥੇ ਆਪਣਾ ਇੱਕ ਕੁੰਡਾ ਵੱਧ ਰਿਹਾ, ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰਕੇ ਘਟਾ ਦੇਣਾ। ਬਾਕੀ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਕਟਾਈ ਪੈਣ ਤੋਂ ਬਾਅਦ ਕੁੰਡੇ ਕੁੰਡਿਆਂ ਦੀ ਗਿਣਤੀ ਕਰ ਲੈਣੀ ਹੈ। ਜਿੰਨੇ ਕੁੰਡੇ ਆਪਣੇ ਕੋਲੇ, ਜਿੰਨੇ ਕੁੰਡੇ ਆਪਾਂ ਨੂੰ ਚਾਹੀਦੇ ਉਸ ਤੋਂ ਉੱਪਰ ਹੋਏ ਉਹਨਾਂ ਕੁੰਡਿਆਂ ਨੂੰ ਵੀ ਘਟਾ ਦੇਣਾ। ਆਪਾਂ ਛੱਬੀ ਕੁੰਡੇ ਰੱਖੇ ਆ ਜੀ।
ਇੱਥੇ ਆਪਣੇ ਸਤਾਈ ਕੁੰਡੇ ਸੀ, ਇਸ ਕੁੰਡੇ ਨੂੰ ਵੀ ਆਪਾਂ ਘਟਾ ਕੇ ਕੁੰਡੇ ਪੂਰੇ ਕਰ ਲਏ ਆ। ਹੁਣ ਇਸ ਤੋਂ ਉੱਪਰ ਆਪਾਂ ਦੋ ਸਲਾਈਆਂ ਪਾਉਣੀਆਂ ਜੀ ਸਿੱਧੀਆਂ, ਨਾ ਕੋਈ ਕੁੰਡਾ ਘਟਾਉਣਾ, ਨਾ ਕੋਈ ਵਧਾਉਣਾ। ਇਸ ਤਰ੍ਹਾਂ ਆਪਣੀ ਇਹ ਸਾਢੇ ਅੱਠ ਇੰਚ ਦੀ ਲੈਂਥ ਹੈ ਜਿਹੜੀ ਮੋਢੇ ਦੀ ਪੂਰੀ ਹੋ ਜਾਂਦੀ ਹੈ ਜੀ। ਹੁਣ ਆਪਾਂ ਕੁੰਡੇ ਬੰਦ ਕਰ ਦੇਣੇ ਆ ਇਸ ਤਰ੍ਹਾਂ। ਇਸ ਸਾਈਡ ਦੇ ਵੀ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਨਾਲ ਇੱਕ ਕੁੰਡਾ ਐਡ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰਦੇ ਹੋਏ ਸਾਰੇ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਹੀ ਬੰਦ ਕਰਦੇ ਜਾਣਾ ਜੀ। ਇਸ ਤਰ੍ਹਾਂ ਆਪਣੀ ਇਹ ਗਲੇ ਦੀ ਕਟਾਈ ਜਿਹੜੀ ਹੈ ਇਹ ਪੈ ਜਾਂਦੀ ਹੈ ਜਿੱਥੇ ਆਪਣਾ ਗਲਾ ਬਣ ਕੇ ਤਿਆਰ ਹੋ ਜਾਂਦਾ। ਗਲੇ ਦੀ ਕਟਾਈ ਦੇ ਨਾਲ ਨਾਲ ਆਪਣਾ ਇਹ ਬੈਕ ਸਾਈਡ ਪਾਰਟ ਹੈ ਜਿਹੜਾ ਇਹ ਸਾਰਾ ਕੰਪਲੀਟ ਹੋ ਜਾਂਦਾ ਜੀ। ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਅਗਲੇ ਪਾਰਟ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਆਪਣੀ ਵੀਡੀਓ ਕਿਸ ਤਰ੍ਹਾਂ ਲੱਗਦੀ ਤੁਹਾਨੂੰ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।